ਅਣਪਛਾਤਾ ਨੌਜਵਾਨ ਕਰਿਆਨੇ ਦੀ ਦੁਕਾਨ ਤੇ ਗੋਲੀ ਚਲਾ ਕੇ ਹੋਇਆ ਫਰਾਰ। ਮਾਮਲਾ ਤੀਹ ਲੱਖ ਰੁਪਏ ਦੀ ਫਿਰੌਤੀ ਮੰਗਣ ਦਾ। ਅੱਜ ਸਵੇਰੇ ਬਟਾਲਾ ਦੇ ਡੇਰਾ ਰੋਡ ਪੁਲ ਹੇਠਾਂ ਭੀੜ ਭਾੜ ਵਾਲੇ ਇਲਾਕੇ 'ਚ ਸਥਿਤ ਇੱਕ ਕਰਿਆਨੇ ਦੀ ਦੁਕਾਨ ਤੇ ਇੱਕ ਅਣਪਛਾਤਾ ਨੌਜਵਾਨ ਗੋਲੀ ਚਲਾ ਕੇ ਮੌਕੇ ਤੋਂ ਫਰਾਰ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਕੇਸ਼ ਕੁਮਾਰ ਐਂਡ ਸੰਨਜ ਦੇ ਮਾਲਕ ਕਾਰਤਿਕ ਕੁਮਾਰ ਉਰਫ ਚਿੰਕੀ, ਵਾਸੀ ਡੇਰਾ ਰੋਡ ਬਟਾਲਾ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਹਨਾਂ ਤੋਂ ਗੈਂਗਸਟਰਾਂ ਵੱਲੋਂ ਤੀਹ ਲੱਖ ਰੁਪਏ ਦੀ ਫਿਰੌਤੀ ਲਈ ਉਹਨਾਂ ਨੂੰ ਫੋਨ ਕੀਤਾ ਗਿਆ ਸੀ ਅਤੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਸਨ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਪੁਲਿਸ ਨੂੰ ਦਰਖਾਸਤ ਵੀ ਦਿੱਤੀ ਗਈ ਸੀ, ਪਰ ਪੁਲਿਸ ਵੱਲੋਂ ਉਹਨਾਂ ਦੀ ਸੁਰੱਖਿਆ ਲਈ ਕੋਈ ਵੀ ਪਹਿਲ ਕਦਮੀ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਅੱਜ ਸਵੇਰੇ ਇੱਕ ਅਣਪਛਾਤਾ ਨੌਜਵਾਨ ਪੈਦਲ ਉਹਨਾਂ ਦੀ ਦੁਕਾਨ ਵੱਲ ਆਇਆ ਅਤੇ ਦੁਕਾਨ ਤੇ ਗੋਲੀ ਚਲਾ ਕੇ ਮੌਕੇ ਤੋਂ ਫਰਾਰ ਹੋ ਗਿਆ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਇਸ ਘਟਨਾ ਤੋਂ ਬਾਅਦ ਡੇਰਾ ਰੋਡ ਦੇ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਪੁਲਿਸ ਪ੍ਰਸ਼ਾਸਨ ਵਿਰੁੱਧ ਛੇਤੀ ਆਪਣਾ ਰੋਸ ਜ਼ਾਹਿਰ ਕੀਤਾ ਗਿਆ। ਉਧਰ ਦੂਜੇ ਪਾਸੇ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਹਲਕਾ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, S P D Sandeep Vadera, D S P city Sanjeev Kumar, S H O civil line Harjinder Singh, S H O city Sukhjinder Singh police party ਸਮੇਤ ਘਟਨਾ ਸਥਲ ਤੇ ਪਹੁੰਚੇ ਅਤੇ ਘਟਨਾ ਦਾ ਜਾਇਜ਼ਾ ਲੈਣ ਤੋਂ ਬਾਅਦ ਉਹਨਾਂ ਦੁਕਾਨਦਾਰਾਂ ਨੂੰ ਭਰੋਸਾ ਦਿਵਾਇਆ ਕਿ ਗੋਲੀ ਚਲਾਉਣ ਵਾਲੇ ਨੌਜਵਾਨ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਮੇਰੀ ਲੱਤਾਂ ਕੰਬਣ ਡੀਆਂ ਭਾ, ਮੇਰੇ ਕੋਲ ਨਹੀਂ ਕੰਮ ਹੋਣ ਡਿਆ। ਮੈਂ ਚੱਲਾਂ ਛੱਡ ਕੇ, ਕੁੜੀ ਹਵਾ ਮਹੀਨਾ ਬਾਹਰ ਆਵਾਂਗਾ ਹੁਣ। ਮੇਰੇ ਬੱਚੇ ਤੁਸੀਂ ਪਾਲ ਲਿਓ, ਕੁੜੀ ਆ, ਕਾਰੋਬਾਰ ਕਰਕੇ ਗੋਲੀਆਂ ਖਾ ਲਏ ਅਸੀਂ ਲੋਕ। ਸਾਡਾ ਕੋਈ ਗੁਨਾਹ ਵਾ ਭੈਣ? ਮੈਨੂੰ ਇਹ ਨਹੀਂ ਸਮਝ ਆ ਰਹੀ। ਆਓ ਤੁਸੀਂ ਆਓ, ਕਿਤੇ ਹੋ ਛੋਟੀ ਸਾਹਿਬ ਆ ਗਏ। ਉਹ ਭਾਜੀ, ਇੱਕ ਮਿੰਟ, ਮੈਨੂੰ ਚਾਬੀਆਂ ਲੈ ਲੈਣ, ਮੈਂ ਚਾਬੀਆਂ ਦੇ ਆਣੀਆਂ। ਮੈਂ ਕੰਮ ਹੀ ਨਹੀਂ ਕਰਨਾ।
ਅਸੀਂ ਕੰਮ ਹੀ ਨਹੀਂ ਕਰਨਾ ਭਾ।
ਇਹ ਕੰਮ ਉਦੋਂ ਹੋਏਗਾ ਜਿੱਦਾਂ ਬਹੁਤ ਚੰਡਾ ਮਾਰ ਕੇ ਚਾਬੀਆਂ ਦੇ ਲਿਆ, ਚਾਬੀਆਂ ਦੇ।
ਚਾਬੀਆਂ ਮੰਡੀ ਮੰਗਾ ਲਾ।
ਉਹ ਕਰਦਾ ਵਾ ਉਹ ਕਰਦਾ। ਉਹ ਭਾਜੀ, ਇੱਕ ਮਿੰਟ, ਉਹ ਸਾਡੀ ਮਾਤਾ ਬੂਹੇ 'ਚ ਖਲੋਤੀ ਆ ਨਾ, ਆਹ ਚੱਲੀ ਜੇ ਗੋਲੀ ਜੇ ਵੱਜਣ ਦੀ ਕੌਣ ਜ਼ਿੰਮੇਵਾਰ ਸੀਗਾ?
ਆਹ ਗੋਲੀ ਵੱਜੀ ਆ।
ਆ ਆ ਆ ਪੁਲਿਸ ਦਾ ਨਾਕਾ ਹੀ ਆ, ਬੰਦਾ ਪੈਦਲ ਆਣ ਡਿਆ ਈ ਆ, ਬੰਦਾ ਪੈਦਲ ਆ ਕੇ ਇੱਥੇ ਚਲਾਣ ਡਿਆ ਗੋਲੀ। ਭਾਜੀ, ਆ ਜੇ ਚਾਬੀਆਂ ਫੜਾਓ, ਚਾਬੀਆਂ ਫੜਾਓ। ਆਹੋ, ਆ ਆ ਸਾਹਮਣੇ ਐਸਐਸਪੀ ਦਾ ਦਫ਼ਤਰ, ਪੈਦਲ ਬੰਦਾ ਗੋਲੀ ਮਾਰ ਜੇ। ਲਾਗੇ ਬੈਂਕ, ਸਟੇਟ ਮੈਂ ਮੇਨ ਚੈਸਟ ਇੱਥੇ।
ਸਾਰੇ ਬੰਦੇ
ਭਾਜੀ, ਬੰਦ ਕਰੋ, ਬੰਦ ਕਰੋ, ਗੋਲੀਆਂ ਚੱਲਣ ਡੀਆਂ, ਬੰਦ ਕਰੋ ਸਾਰਾ ਕੁਝ, ਬੰਦ ਕਰੋ, ਬੰਦ ਕਰੋ। ਹੈ ਨਹੀਂ ਗੋਲੀਆਂ ਗਾਲੀਆਂ ਚੱਲਣ ਦੀ, ਕੰਮ ਕਰਨਾ ਔਖਾ ਵਾ ਬਿਹਾਰ ਚ ਹੀ। ਆਜੋ ਆਜੋ, ਮੇਰੀ ਦੁਕਾਨ ਤੇ ਆਜੋ, ਆਜੋ, ਮੇਰੀ ਦੁਕਾਨ ਤੇ ਆਜੋ।
ਬੌਰੀ ਇੱਕ ਵਾਰ ਤੇ ਵੈਸੇ ਬਾਜ਼ਾਰ ਬੰਦ।
ਇੱਥੇ ਭੈਣ ਚੋਦ ਆਈ ਆ ਵੱਡੀ ਆਵੇ, ਲੱਤਾਂ ਕੰਬਣ ਡੀਆਂ, ਕੁੜੀ ਹੋਈਆਂ ਖਲੋਤੇ ਦੀਆਂ। ਅਸੀਂ ਕੀ ਕੰਮ ਕਰਨਾ ਯਾਰਾ, ਦੱਸ? ਪੈਸੇ ਤੇ ਆਈ ਤੇ ਭੈ- ਪੈਸੇ ਹੀ ਦੇਣ ਜੋਗੇ ਰਹਿ ਗਏ, ਅਸੀਂ ਕਾਰੋਬਾਰ ਨਹੀਂ ਕਰ ਸਕਦੇ। ਨਿੱਕੇ ਨਿੱਕੇ ਨਿਆਣੇ ਸਾਡੇ, ਅਸੀਂ ਭੈਣ ਚੋਦ ਉਹਨਾਂ ਸਕੂਲਾਂ ਨਹੀਂ ਭੇਜਣ ਦੇ ਡਰਦੇ।
ਬਿਲਕੁਲ ਜੀ, ਅਹ ਜਿਹੜੀ ਆ ਘਟਨਾ ਹੋਈ ਹੈ, ਇਹਦੇ ਵਿੱਚ ਅਹ ਮੈਨੂੰ ਪਤਾ ਲੱਗਿਆ ਤੇ ਮੈਂ ਉਸੇ ਟਾਈਮ ਹੀ ਆਪਣੇ ਵੀਰ ਦੀ ਦੁਕਾਨ ਤੇ ਆਇਆ, ਕਿਉਂਕਿ ਇਹ ਸਾਡੇ ਪਰਿਵਾਰ ਦਾ ਜੀ ਹੈ, ਕੋਈ ਚੱਕਰ ਨਹੀਂ। ਬਟ ਹਾਂ, ਮੈਂ ਬਟਾਲਾ ਪੁਲਿਸ ਨੂੰ ਇਹ ਵੀ ਇੱਕ ਤੇ ਹੁੰਦਾ ਨਾ ਵੀ ਮੈਂ ਕਹਿ ਦਿਆਂ ਵੀ ਪੁਲਿਸ ਕੰਮ ਨਹੀਂ ਕਰ ਰਹੀ। ਹੁਣ ਤੱਕ ਜਿੰਨੇ ਵੀ ਬਟਾਲੇ ਦੇ ਵਿੱਚ ਗਲਤ ਅਨਸਰਾਂ ਨੇ ਕੋਈ ਵੀ ਦਿੱਕਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਸਾਰੇ ਕੇਸ ਜਿਹੜੇ ਇਹਨਾਂ ਨੇ ਟਰੇਸ ਕੀਤੇ ਨੇ। ਸੋ ਜਿਹੜਾ ਵੀ ਵੇਖੋ, ਮੈਂ ਅੱਗੇ ਵੀ ਇੱਕੋ ਗੱਲ ਕਹਿੰਦਾ ਹਾਂ ਵੀ ਇਹ ਆਬਾਦੀ ਢਾਈ ਲੱਖ ਬੰਦੇ ਦੀ ਹੈ, ਕੋਈ ਐਸਾ ਪੈਰਾਮੀਟਰ ਨਹੀਂ ਬਣਿਆ ਵੀ ਕਿਹਦੇ ਮਾਈਂਡ ਦੇ ਅੰਦਰ ਕੀ ਚੱਲਦਾ, ਪਰ ਜਿਹੜਾ ਕੋਈ ਗਲਤ ਕੰਮ ਕਰਦਾ ਹੈ ਉਹ ਕਦੇ ਵੀ ਬਖਸ਼ਿਆ ਨਹੀਂ ਜਾਊਗਾ।
ਭਾਜੀ ਉਂਗਲ ਥੱਲੇ ਕਰੋ, ਭਾਜੀ ਥੱਲੇ।
ਚਾਹੇ ਅੱਗੇ ਜਲੰਧਰ ਰੋਡ ਤੇ ਵਾਰਦਾਤ ਹੋਈ ਸੀ, ਉਹ ਵੀ ਕੇਸ ਟਰੇਸ ਕਰਕੇ ਜਿਹੜਾ ਵਾ ਵੀ ਉਹ ਕਾਨੂੰਨ ਜੋ ਵੀ ਆਪਣਾ ਕੰਮ ਕਰ ਰਿਹਾ, ਔਰ ਇਹ ਵੀ ਜਿਹੜਾ ਵੀ ਇਨਸਾਨ ਗਲਤ ਕਰੂਗਾ, ਠੀਕ ਹੈ, ਉਹ ਕਾਨੂੰਨ ਆਪਣਾ ਕੰਮ ਕਰ ਰਿਹਾ ਔਰ ਕਾਨੂੰਨ ਭਲੀ ਭਾਂਤ ਜਿਹੜਾ ਵਾ ਵੀ ਉਹ ਆਪਣਾ ਕੰਮ ਕਰਕੇ ਜੋ ਵੀ ਸੰਗਤ ਨੂੰ, ਲੋਕਾਂ ਨੂੰ ਜਿਹੜਾ ਦੱਸੂਗਾ ਵੀ ਜਿਹੜਾ ਗਲਤ ਕਰਦਾ ਹੈ ਉਹਦੀ ਗਲਤ ਦੀ ਸਜ਼ਾ ਜਿਹੜੀ ਜੋ ਬਣਦੀ ਉਹਨੂੰ ਮਿਲੂਗੀ। ਠੀਕ ਹੈ।
ਹੈਲੋ ਐਸਪੀ ਸਾਹਿਬ।